ਬਣਾਈ ਸੀ ਦਾਰੂ।
ਹਾਂ, ਆਹ 2-3 ਦਿਨਾਂ 'ਚ ਬਣਾਈ ਤੀ, ਹੈ ਨਾ?
ਹਾਂ, 4-5 ਦਿਨ ਲੱਗੇ।
ਤੇ ਹੋਇਆ ਕੀ, ਮਗਰਲੇ ਦਿਨ ਕਹਿੰਦੇ ਵੀ ਚੱਲ ਦਾਰੂ ਪੀ ਲੈਣੇ ਘੁੱਟ ਯਾਰ।
ਲਿਆਓ ਕੇ।
ਹਾਂ, ਅਸੀਂ, ਮੈਂ ਤੇ ਬਾਬਾ ਇਹ ਹਾਂ।
ਪਾਰਟੀ ਕਰਾਂਗੇ। ਲਾਸਟ।
ਕਿਲੇ ਤੋਂ ਫੜ ਲਏ ਚਾਰ ਬੋਤਲਾਂ।
ਬਰਬਰੋਂ ਲੌਂਗੋਵਾਲੋਂ ਲਿਆਂਦਾ ਮੀਟ।
ਬੱਕਰੇ ਦਾ, ਹਾਂ।
ਧਰਤਾ।
ਫਿਰ
3 ਵਜੇ ਤੋਂ ਪਹਿਲਾਂ ਹੀ।
ਪੀ ਗਏ, ਪੀ ਗਏ। ਉੱਥੇ ਤਾਂ ਥੋੜ੍ਹੀ ਦੋ ਦੋ ਬਾਟੀਆਂ ਜੀ ਪੀਆਂ ਆਪਾਂ ਨੇ, ਬਾਟੀ ਤੀ ਖੇਤ ਉੱਥੇ। ਬਾਟੀਆਂ ਨਾਲ ਹੀ ਭਾਈ ਲਾਣੇਦਾਰ, ਬੁੱਧਾ, ਇਹ ਸਾਰੇ ਤਾਂ ਆ ਗਏ, ਮੈਂ ਤੇ ਬਾਬਾ ਰਹਿ ਗਏ ਦੋਏ ਉੱਥੇ।
ਸਾਰੇ ਦੋ ਹੀ ਰਹਿ ਗਏ ਅਸੀਂ।
ਇਹ ਮੈਨੂੰ ਕਹਿੰਦਾ ਜਦੋਂ ਉੱਥੇ ਮੈਨੇਜਰ ਵਾਲੀ ਮੋਟਰ ਤੇ ਆ ਗਏ, ਕਹਿੰਦਾ ਘਰੇ ਜਾਣ ਨੂੰ ਟਾਈਮ ਲੱਗ ਜੂ, ਆਪਾਂ ਘੁੱਟ ਕੁ ਹੋਰ ਲਾਉਣੇ ਆ।
ਉਰੀ ਲਾ ਲੈਣੇ।
ਹਾਂ, ਇਹ ਤਾਂ ਹੁਣ ਪੀਣ ਵਾਲਾ ਤੀ। ਹਾਂ। ਮੈਂ ਨਹੀਂ ਤੀ ਪੀਂਦਾ ਇੰਨਾ। ਮੈਂ ਇਹਦੀ ਰੀਸ ਨਾਲ ਹੀ ਮੈਂ ਇੱਕ ਮਾਰੀ ਬਾਟੀ ਉੱਥੇ ਹੋਰ। ਹਾਂ।
ਬਾਟੀ ਅੰਦਰ ਮੈਂ ਮਾਰੀ।
ਤਿੰਨ ਬਾਟੀਆਂ ਹੋ ਗਈਆਂ। ਅੰਗਰੇਜ਼ੀ ਦਾਰੂ ਤੀ ਉਹ। ਨਾਲਾ ਦਾ ਪਤਾ ਨਹੀਂ ਟਰੈਕਟਰ ਕਿਵੇਂ ਰੱਬ ਦੇ ਹੁਕਮ ਨਾਲ ਲੰਘਿਆ ਬਾਈ।
ਲੰਘਿਆ
25-11 ਟਰੈਕਟਰ ਤੀ।
ਲੰਘਿਆ 25-11 ਦੇ, ਮੈਂ ਵੀ ਦੇਖਿਆ, ਮੈਂ ਬਈ ਹੱਲ ਕਰ। ਜਦੋਂ ਨਾ ਜੀਰੀ ਜਾ ਗਿਆ।
ਗਾਹਾਂ ਰੂੜੇ ਕਾ ਮੱਥਾ ਵੀ ਲੰਘ ਗਿਆ ਪੁਲੀ ਉਹ।
ਉਰਾਂ ਆ ਗਿਆ ਬਾਣ ਚ।
ਬਾਬੇ ਕੀ ਜੀਰੀ ਲਾਈ ਪਈ ਤੀ ਤਾਜੀ ਏ।
ਉਹ ਚ ਵੜ ਗਿਆ।
ਹਾਂ।
ਕਹਿੰਦਾ ਵੀ ਉਹ ਲਾਂਭਾ।
ਉਹ ਜਦੋਂ ਪੁਲੀ ਟੱਪਿਆ ਟਰੈਕਟਰ, ਉੱਥੇ ਜਾ ਕੇ ਕਹੋਰੇ ਮੈਨੂੰ ਯਾਰ ਅੱਖਾਂ ਤੋਂ ਦਿਖਣੋਂ ਹਟ ਗਿਆ ਭੈਣ ਦਾ ਯਾਰ।
ਉੱਤੋਂ ਦੀ ਹੋਇਆ ਕੰਮ।
ਪਤਾ ਨਹੀਂ ਕਿੰਨਾ ਕੁ ਨਸ਼ਾ ਹੋ ਗਿਆ। ਟਰੈਕਟਰ ਦਾ ਬੋਚ ਕੇ, ਟਰੈਕਟਰ ਦੇ ਨਾਲ ਟਰਾਲੀ।
ਇਹ ਪਾਈ ਹੋਈ ਸੀ।
ਟਰਾਲੀ ਪਾਈ।
ਬੜੇ ਜਿਹੇ ਹੋਏ ਦੇਖੇ, ਕਹਿੰਦਾ ਵੀ ਕਿਵੇਂ?
ਟਰਾਲੀ ਪਾਈ ਹੋਈ ਤੀ, ਬਰੇਤੀ ਤੀ ਟਰਾਲੀ 'ਚ।
ਹਾਂ।
ਜਦੋਂ ਟਰੈਕਟਰ ਉੱਤਰ ਗਿਆ, ਉਹ ਟਰੈਕਟਰ ਤਾਂ ਉਦੋਂ ਹੀ ਬੰਦ ਹੋ ਗਿਆ ਬਾਈ।
ਉਹਦੀ ਬੰਦ ਹੋ ਗਿਆ।
ਕਿਉਂ ਗਾਰੇ 'ਚ ਟਰੈਕਟਰ ਕਿੱਥੋਂ, 25-11 ਨਾਲੇ ਜਮੀ ਛੋਟਾ ਟਰੈਕਟਰ ਤੀ ਉਹ। ਉਹਨੇ ਗਾਰੇ 'ਚ ਟਰਾਲੀ ਕਿੱਥੋਂ ਖਿੱਚਣੀ ਤੀ? ਇਹ ਬਾਈ ਮਗਰਾੜ ਤੇ ਬੈਠਾ ਤੀ, ਮਗਰਾੜ ਤੇ ਬੈਠਾ ਤੀ ਜਦੋਂ ਉਹਦਾ
ਜਦੋਂ ਆਇਆ ਤਿੜਕਿਆ, ਮੈਂ ਹੋ ਉੱਥੇ ਜਾ ਕੇ
ਇਹ ਮਾਰ ਗਿਆ ਆਪਦੀ ਜਾਨ 'ਚ ਛਾਲ। ਉਹਦੇ ਜਿਹੜੀ ਲਾਈਟ ਹੁੰਦੀ ਆ ਮਗਰਾੜ ਤੇ, ਨਹੀਂ, ਲਾਈਟ ਹੈ ਨਹੀਂ ਤੀ ਉਹਦੇ, ਕੱਲੀ ਪੱਤੀ ਹੈ ਤੀ।
ਹਾਂ, ਉਹ ਫਸ ਗਈ। ਅੱਛਾ।
ਜਿਹੜੀ ਐ, ਉਹ ਇਹ ਬਾਬੇ ਦੀ ਫਸ ਗਈ ਮੀਕਰ 'ਚ।
ਉਹ ਜਿੱਧਰ ਮਾਰਦੇ ਤੇ।
ਮੀਕਰ 'ਚ ਫਸ ਗਈ, ਉਹ ਥੱਲੇ
ਇੱਥੇ ਵੀ ਬੜੀ ਖਾਸੀ ਲੱਗੀ।
ਥੱਲੇ ਉਤਰਿਆ ਇਹ, ਇਹਦੇ ਕੱਲਾ ਨਾਲ ਹੀ। ਮੀਕਰ ਤਾਂ ਇਹਦੀ ਤਾਂ ਹੀ ਰਹਿ ਗਈ।
ਉੱਥੇ ਚੱਲਿਆ। ਉਹ ਬੰਦਾ ਬੰਦ ਹੀ ਰਹਿ ਗਿਆ।
ਹਾਂ, ਇਕੱਲਾ ਹੀ ਝੁੱਗਾ ਰਹਿ ਗਿਆ ਇਹਦੇ ਜਾਂ ਨਾਲਾ ਜਿਹਾ ਰਹਿ ਗਿਆ।
ਨਾਲੇ ਦਾਰੂ ਉਤਰ ਗਈ ਤੁਹਾਡੀ।
ਦਾਰੂ ਉਤਰ ਗਈ ਹੋਰ ਨਾਲੇ।
ਆਈਂ ਹੁੰਦਾ ਜੋ ਖਤਰਾ ਹੋ ਜਾਂਦਾ, ਉਤਰ ਜਾਂਦੀ ਹੈ।
ਹਾਂ, ਇਹ ਮੈਨੂੰ ਕਹਿੰਦਾ ਮੈਂ ਤਾਂ ਸ਼ੇਰਾ ਜਾਨਾ। ਮੈਂ ਮੈਨੂੰ ਕਟਵਾ ਦੇਂਗਾ ਤੂੰ ਮੇਰੇ ਪਾਪੇ ਤੋਂ?
ਨਾਲ ਚੱਲਣਾ।
ਮੈਂ ਡਰਦਾ ਸੀ ਉਦੋਂ ਤਾਂ।
ਆਹੋ, ਡਰ ਵੀ ਹੈ।
ਹਾਂ।
ਨਾ, ਮੈਂ ਕਿਹਾ ਸ਼ੇਰਾ, ਮੈਂ ਆਪਾਂ ਟਰੈਕਟਰ ਦਾ ਹੀਲਾ ਕਰਦਾ ਕੋਈ ਆਪਾਂ ਨੂੰ ਐ ਫੇਰ ਇਹ ਨਾ ਉਧਰੋਂ ਲਾਣੇ ਦਾ ਟਰੈਕਟਰ ਆਉਂਦਾ ਸੀ।
ਹਾਂ, ਬਲਵੀਰ ਮੈਂਬਰ ਦਾ ਟਰੈਕਟਰ ਆ ਗਿਆ।
ਹਨੇਰਾ ਹੋਇਆ ਸੀ।
ਨਾ, ਨਾ, ਹਨੇਰਾ ਨਹੀਂ ਤੀ।
ਹਨੇਰਾ ਦਾ ਇੰਨਾ
6 ਕੁ ਵੱਜੇ ਹੋਏ ਤੇ। ਗਰਮੀਆਂ ਵੇਲੇ 6 ਵਜੇ ਦਾ ਦਿਨ ਹੁੰਦਾ।
ਦਿਨ ਖੜਾ ਜੀ।
ਭਾਈ।
ਇਹਨੇ ਆਇਆ, ਪਾਇਆ ਟੋਚਨ, ਕੱਢਦਾ ਬਾਹਰੇ।
ਉਹਨੇ ਬੈਕ ਹੀ ਖਿੱਚ ਲਿਆ ਟਰੈਕਟਰ।
ਖਿੱਚ ਲਿਆ ਸਾਰਾ ਕੁਛ।
ਭਾਈ ਅਸੀਂ ਘਰੇ ਆ ਗਏ। ਘਰੇ ਆ ਕੇ ਲਾਣੇਦਾਰ ਕਹਿੰਦਾ, ਇਹ ਤਾਂ ਕੱਦੂ ਦਾ ਕਰਿਆ ਨਹੀਂ ਕਿਤੇ ਆਪਾਂ।
ਉਹ ਬੜਾ
ਟਰੈਕਟਰ ਤਾਂ ਕਿਵੇਂ ਲਿਬੜ ਗਿਆ ਇੰਨਾ।
ਉਹ ਦੇਖ ਗਿਆ ਨੇ।
ਵੀ ਆਪਾਂ ਤਾਂ ਸੁੱਕੇ ਚੋਂ ਆਏ ਆ।
ਆਹੋ।